ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੀ ਉਦਾਸੀ ਤਬਾਦ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗੇ ਜਾਣ ਵਾਸਤੇ ਤੋਂ ਪਤ ਕੀ ਮਾਤਾ ਤ੍ਰਿਪਤਾ ਜੀ ਔਖੇ ਹੋ ਗਏ ਕਿਉਂਕਿ ਗੁਰੂ ਨਾਨਕ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ ਇਧਰ ਵੀ ਚਾਨਣਾ ਦੇਣਾ ਹੈ ਇਧਰ ਵੀ ਚਾਨਣਾ ਦੇਣਾ ਹੈ ਸਿਧਾਂ ਨੂੰ ਵੀ ਦੱਸਣਾ ਹੈ ਜੋਗਿਆਂ ਨੂੰ ਵੀ ਦੱਸਣਾ ਹੈ ਮੱਖੇ ਦੇ ਹਾਜੀਆਂ ਨੂੰ ਵੀ ਦੱਸਣਾ ਹੈ ਦੀਵਾ ਤੇ ਕਿਸੇ ਇੱਕ ਘਰ ਜਲਦਾ ਹੈ ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ ਇਹੀ ਸੂਰਜ ਦੀ ਪਹਿਚਾਣ ਗੁਰਨਾਣਿਕ دیਵਾ ਨਹੀਂ ਸੀ ਅਗਰ ਦੀਵਾ ਹੁੰਦਾ ਤਾਂ ਸਿਰਫ ਪੰਜਾਬ ਦੇ ਚ ਹੀ ਜਲਣਾ ਸੀ ਛੇਖਾਂ ਦੇ ਘਰ ਦੇ ਚ ਹੀ ਜਲਣਾ ਸੀ ਔਰ ਕਿਧਰੇ ਨਹੀਂ ਜਲਣਾ ਸੀ ਜਿਹੜਾ ਚਾਨਣਾ ਉਹਨੇ ਹਰ ਦੁਆਰ ਤੇ ਬਨਾਰਸ ਦੇ ਦਿੱਤਾ ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ ਬਗਦਾਦ ਵੀ ਚਲੇ ਗਏ ਸੁਮੇਰ ਪर्वਤ ਤੇ ਵੀ ਚਲੇ ਗਏ ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਪ੍ਰਿਥਵੀ ਉਸ ਦੀ ਆਪਣੀ ਹੈ ਸਾਰੇ ਜਗਾਂ ਰੋਸ਼ਨੀ ਵੰਡਦਾ ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿਨੀ ਬਈ ਮੈਂ ਮਾਂ ਹਾਂ ਤੇਰੇ ਮੈਨੂੰ ਮਾਂ ਬੜਨ ਦਾ ਸਵਾਗ ਪ੍ਰਾਪਤ ਹੋਇਆ ਨਾ ਜਾ ਹੁਣ ਰੁਕ ਜਾ ਕਿਉਂ ਤੁਸੀਂ ਗਰਸਤੀ ਹੋ ਤੁਹਾਡੇ ਬੱਚੇ ਵੀ ਨਹੀਂ ਹੈ ਫਿਰ ਮਾਂ ਬਾਪ ਬੁੱਢੇ ਹੋ ਗਏ ਨ ਮੈਂ ਬਿਰਧ ਹੋ ਗਈਆਂ ਪਿਤਾ ਬਿਰਧ ਹੋ ਗਏ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਨਿਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਇਸ ਧਰਮ ਦੀ ਤੁਸੀਂ ਕਿਉਂ ਨਹੀਂ ਪਾਲਣਾ ਕਰਦੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾ ਤੇ ਰੱਖ ਕੇ ਕਹਿੰਦੇ ਨਾ ਮਾਂ ਮੈਂ ਕਦੀ ਪਰਿਵਾਰ ਤੋਂ ਵਿਛੜਿਆ ਹੀ ਨਹੀਂ ਕਦੀ ਨਹੀਂ ਵਿਛੜਿਆ ਹੁਣ ਮੁਸਕਰਾਇਆ ਮਾਤਾ ਜੀ ਇਤੋਂ ਅਨਹੋਣੀਆ ਗੱਲਾਂ ਕਰਦਾ ਰਮਜੀ ਗੱਲਾਂ ਕਰਦਾ ਮੇਰੇ ਪੱਲੇ ਕੁਝ ਨਹੀਂ 12 12 ਸਾਲ ਤੇਰਾ ਪਤਾ ਨਹੀਂ ਚੱਲਦਾ ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ ਕੀ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਣਾ ਹਾਂ ਨਾਲ ਲੈ ਕੇ ਜਾਣਾ ਮੇਰਾ ਪਰਿਵਾਰ ਮੇਰੇ ਨਾਲ ਹੋਇਆ ਮਾਂ ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੇਂ ਹੈਂ ਨਾਨਕ ਉਹ ਹੈ ਜੋ ਸੂਖਸ਼ਮ ਦੁਨੀਆ ਹੈ ਜੋ ਸੂਖਸ਼ਮ ਸਰੀਰ ਹੈ ਹਜ਼ਰਤ ঈਸਾ ਕਹਿੰਦੇ ਸਨ ਅਵਤਾਰ ਤੋਂ ਪਹਿਲੇ ਮਾਂ ਬਾਪ ਨਹੀਂ ਲਾਭ ਉਠਾਉਂਦੇ ਫਿਰ ਸ਼ਰੀਰਕ ਨਹੀਂ ਲਾਭ ਉਠਾਉਂਦੇ ਫਿਰ ਸ਼ਹਿਰ ਵਾਸੀ ਨਾਬ ਨਹੀਂ ਉਠਾਉਂਦੇ ਫਿਰ ਉਹਦਾ ਜਿਹੜਾ ਲੰਗੋਟਿਆ ਯਾਰ ਆਉਂਦਾ ਉਹ ਵੀ ਨਹੀਂ ਲਾਭ ਉਠਾਉਂਦਾ ਉਹ ਵੀ ਆਪਣੇ ਹੀ ਸਮ ਇਹ ਲੋਕ ਵਾਂਝੇ ਹੀ ਰਹਿ ਜਾਂਦੇ ਸ਼ਹਿਰ ਵਾਸੀਆ ਨਹੀਂ ਇਹ ਸਾਨੂੰ ਸੂਲੀ ਤੇ ਚੜਿਆ ਸੀ। ਕਿਹ ਪਰਿਵਾਰ ਤੁਹਾਡੇ ਨਾਲ ਜਾਂਦਾ ਆ ਨਾਲ ਜਾਂਦਾ। ਮਾਤਾ ਸੋਚਦੀ ਏ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ ਇੰਜ ਕਹਿ ਰਿਹਾ। ਅੱਛਾ ਇਹ ਦੱਸ ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਉਹਦੇ ਚ ਮਾਂ ਹੈ। ਮਾਂ ਹੈ। ਮਹਾਰਾਜ ਕਹਿੰਦੇ ਨੇ ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ ਮਾਂ ਮੇਰੇ ਨਾਲ ਹਰ ਵਕਤ ਹਰ ਵਕਤ ਫਿਰ ਹੱਸ ਪਈਆ ਕਵੀ ਸੰਤੋਖ ਸਿੰਘ ਨੇ ਲੰਬੀ ਚੋੜੀ ਇੱਕ ਕਹਾਣੀ ਲਿਖੀ ਹੈ ਤ੍ਰਿਪਤਾ ਜੀ ਕਹਿੰਦੇ ਨੇ ਪੁੱਤਰ ਨਾਨਕ ਦੱਸੇਗਾ ਉਹ ਜਿਹੜੀ ਮਾਂ ਥੜੇ ਨਾਲ ਜਾਂਦੀ ਹੈ ਉਹਦਾ ਨਾਂ ਕੀ ਹੈ ਵਹਿਮ ਪੈ ਗਿਆ ਕੋਈ ਹੋਰ ਮਾਂ ਤੇ ਨਹੀਂ ਬਣਾ ਲਈ ਨਾਲ ਲੈ ਜਾਂਦਾ ਕੋਈ ਬਿਰਦ ਮਾਰਤਾ ਜਾਂਦੀ ਹੈ ਉਹਦਾ ਨਾਂ ਕੀ ਹੈ ਨਾਂ ਦਾ ਪਤਾ ਹੈ ਮਹਾਰਾਜ ਕਹਿਣ ਨਾ ਉਹ ਗੁਰਨਾਗ ਨੇ ਕਿਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ ਇੱਕ ਸ਼ਬਦ ਦੇ ਜ ਦੱਸਿਆ ਗੌੜੀ ਰਾਗ ਦਾ ਦੂਜਾ ਸ਼ਬਦ ਹੈ ਆਪਣੀ ਮਾਤਾ ਦਾ ਨਾਮ ਦੱਸਿਆ ਪਿਤਾ ਦਾ ਨਾਮ ਦੱਸਿਆ ਪਿਰਾ ਦਾ ਨਾਮ ਦੱਸਿਆ ਭੈਣ ਦਾ ਨਾਮ ਦੱਸਿਆ ਪਤਨੀ ਦਾ ਨਾਮ ਦੱਸਿਆ ਸੱਸ ਤੇ ਸਹੁਰੇ ਦਾ ਨਾਮ ਦੱਸਿਆ ਬੱਚਿਆਂ ਦੇ ਨਾਮ ਇਹ ਮੇਰਾ ਪਰਿਵਾਰ ਹੈ ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪੈਣ ਹੈ ਨਹੀਂ ਹੈ ਗੁਰਨਾਣਿਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ ਯਤੀਮ ਹੈ ਯਤੀਮ ਹੈ ਕੱਖ ਵੀ ਨਹੀਂ ਕੁਝ ਵੀ ਨਹੀਂ ਨਾ ਮਾਂ ਨਾ ਪਿਤਾ ਨਾ ਭੈਣ ਨਾ ਭਰਾ ਕੋਈ ਵੀ ਨਹੀਂ ਯਤੀਮ ਅਰ ਪੱਖੋਂ ਯਤੀਮ ਕੁਝ ਵੀ ਨਹੀਂ ਮਾਂ ਦਾ ਨਾਮ ਰਸੇਗਾ ਸਤਗੁਰ ਦੇਵ ਜੀ ਦੱਸਦੇ ਨੇ ਤੇ ਧਿਆਨ ਨਾਲ ਤੁਸੀਂ ਸੁਣਨਾ ਅਗਰ ਤੁਹਾਡੇ ਸੁਖਸ਼ਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲਿਆਂ ਤੇ ਹੱਥ ਜੋੜ ਕੇ ਮੈਂ ਮਾਫੀ ਮੰਗਾ ਚਾਹੇ ਮੈਂ ਆ ਤੇ ਭਾਵੇਂ ਤੁਸੀਂ ਯਤੀਮ ਦੀ ਯਤੀਮ ਦੀ ਕੁਝ ਵੀ ਨਹੀਂ ਕੁਝ ਨਹੀਂ ਸਤਿਗੁਰudev ਜੀ ਮਹਾਰਾਜ ਆਪਣੇ ਮਾਤਾ ਦਾ ਨਾਮ ਦੱਸਦੇ ਨੇ ਮਾਤਾ ਮਤ ਪਿਤਾ ਸੰਤੋ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ ਇਹ ਮੇਰੀ ਮਾਂ ਹੈ ਇਹ ਮੇਰੀ ਮਾਤਾ ਹੈ ਅਸੀਂ ਉਹਨੂੰ ਯਤੀਮ ਆਖਦੇ ਹਾਂ ਜੇਦੀ ਮਾਂ ਮਰ ਜਾਏ ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜੇਦੀ ਮਤ ਮਰ ਜਾਂਦੀ ਹੈ ਜੇਦੀ ਮਾਂ ਮਰ ਗਈ ਹੈ ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ ਜੇ ਦੀ ਮਤ ਮਰ ਗਈ ਉਹ ਤੇ ਜ਼ਿੰਦਗੀ ਸਾਰੀ ਹੀ ਠੋਕਰਾਂ ਖਾਏਗਾ ਔਰ ਕੀ ਹੈ ਮਤ ਮਰੀ ਹੋਈ ਦੀ ਪਹਿਚਾਨ ਕੀ ਹੋਵੇਗੀ ਇਹ ਦੁੱਧ ਨਹੀਂ ਪੀਏਗਾ ਪਾਣੀ ਨਹੀਂ ਪੀਏਗਾ ਧੂਆ ਪੀਵੇਗਾ ਤੂੰ ਮਰਪਾ ਮਤ ਮਰੀ ਹੋਈ ਹੈ ਇਹ ਪਾਣੀ ਨਹੀਂ ਪੀਏਗਾ ਦੁੱਧ ਨਹੀਂ ਪੀਏਗਾ ਸ਼ਰਾਬ ਪੀਏਗਾ ਮਤ ਮਰ ਗਈ ਹੈ ਹੈ ਗੁਰੂ ਦਾ ਸਿੱਖ ਇਹ ਕੇਸਾ ਜ ਕੰਗਾ ਨਹੀਂ ਫੇਰੇਗਾ ਕੈਂਚੀ ਫੇਰੇਗਾ ਮਤਜੋ ਮਰਗੇ ਮਤਜੋ ਮਰਗੇ اے ਗੁਰੂ ਕਾ ਸਿੱਖ ਇਹ ਕੇਸਾ ਦੇ ਚ ਕੰਗਾ ਨਹੀਂ ਫੇਰੇਗਾ ਉਸ ਤਰ੍ਹਾਂ ਫੇਰੇ ਇਹ ਅੰਮ੍ਰਿਤ ਵੇਲੇ ਨਹੀਂ ਉਠੇਗਾ ਇਹ ਜਪ ਤਪ ਨਹੀਂ ਕਰੇਗਾ ਮਤਜੋ ਮਰਗੇ ਮਾਸੂਮ ਬੱਚੇ ਦੀ ਮਾਂ ਨਾ ਆਵੇ ਕਿਵੇਂ ਪੱਲੇਗਾ ਮਤ ਨਹੀਂ ਹੈ ਚੰਗੀ ਮਤ ਨਹੀਂ ਹੈ ਇਹ ਮਨੁੱਖ ਕਿਵੇਂ ਜੀ ਸਕੇਗਾ ساری ਜ਼ਿੰਦਗੀ ਠੋਕਰਾਂ ਤੋਂ ਬਿਨਾ ਹਰ ਕੁਝ ਵੀ ਨਹੀਂ ਹੋਵੇਗਾ ਮਹਾਰਾਜ ਕਹਿੰਦੇ ਨੇ ਚੰਗੀ ਮਤ ਮੇਰੀ ਮਾਂ ਕ੍ਰਿਪਤਾ ਜੀ ਕਹਿੰਨੀ ਹੈ ਪਰਿਵਾਰ ਕੇਵਲ ਮਾਂ ਤੱਕ ਮਹਿਦੂਦ ਨਹੀਂ ਆਉਂਦਾ ਪਿਤਾ ਵੀ ਆਉਂਦਾ ਮਹਾਰਾਜ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ ਸੰਤੁਸ਼ਟ ਮਨੁੱਖ ਹਰ ਥਾਂ ਤੇ ਅਨੰਦਿਤ ਹੈ ਅਸੰਤੁਸ਼ਟ ਮਨੁੱਖ ਹਰ ਥਾਂ ਤੇ ਦੁਖੀ ਹੈ ਹਰ ਥਾਂ ਤੇ ਦੁਖੀ ਸੰਤੁਸ਼ਟਤਾ ਹੀ ਮਨੁੱਖ ਨੂੰ ਰਜੇਵਾ ਦਿੰਦੀ ਹੈ ਕੋਈ ਧਨ ਸੰਪਦਾ ਰਜੇਵਾ ਨਹੀਂ ਦਿੰਦੀ ਬਿਨਾ ਸੰਤੋਖ ਨਹੀਂ ਕੋਰਾ ਤ੍ਰਿਪਤੀ ਤੇ ਸੰਤੋਖ ਦੇ ਮਹਾਰਾਜ ਕਹਿੰਦੇ ਨੇ ਜੋ ਸੰਤੋਖ ਹੈ ਮੇਰਾ ਪਿਤਾ ਹੈ ਔਰ ਥਾਂ ਤੇ ਮੈਨੂੰ ਆਨੰਦਿਤ ਰੱਖਦਾ ਹਰ ਥਾਂ ਤੇ ਮੈਨੂੰ ਖੁਸ਼ ਰੱਖਦਾ ਹਰ ਥਾਂ ਤੇ ਮੈਂ ਖੇੜੇ ਦੇ ਚ ਰਹਿਣਾ ਜੋ ਕੁਝ ਹੈ ਜੈਸਾ ਹੈ ਠੀਕ ਸੰਤੋਸ਼ਤ ਮਨੋਖ ਲਈ ਤ੍ਰਿਸ਼ਨਾ ਲੋਭੀ ਨਹੀਂ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ ਪ੍ਰਮਾਨ ਨਹੀਂ ਠੇਕ ਨਹੀਂ ਹੈ ਇਹ ਤੇ ਹਰ ਥਾਂ ਤੇ ਦੁਖੀ ਹੋਵੇਗਾ ਹਰ ਥਾਂ ਤੇ ਦੁਖੀ ਹੋਵੇ ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ किसी वक्त हल हालात अनुकूल नहीं हो सकते किसी वक्त वातावरण अनुकूल नहीं हो सकता ठीक है नहीं तो ना से। जो है जैसा है ठीक है कबूल है आपदी ज्ञातली अर्ज करा विद्वाना ने तीन तरह दिया असंतुष्टियां मनिया ने परिवारक असंतुष्टि व्यवहारिक असंतुष्टि व्यक्तिगत असंतुष्टि परिवारिक असंतुष्टि पहचान की होगी ये मनुख गिलय करता रहेगा हर जगह जैसा भरा चाहिए वैसा नहीं है तो दुखी है जैसी औलाद सी वैसी नहीं है तो दुखी है। जैसी पत्नी चाहिए सी वैसी नहीं है तो रोंदा रोंदिटद जैसा पति चाहिए वैसी नहीं ਪੈਸਾ ਨਹੀਂ ਹੈ ਤਾਂ ਦੁਖੀ ਹੈ ਕਲਪ ਰਹੀ ਹੈ ਜਿਵੇਂ ਮਾਂ-ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਤੋ ਕੋਈ ਮਾਂ-ਬਾਪ ਤੋਂ ਅੰਤੁਸ਼ਟ ਕੋਈ ਭੈਣ ਤੋਂ ਅਸੰਤੁਸ਼ਟ ਕੋਈ ਭਰਾ ਤੋਂ ਕੋਈ ਪਤਨੀ ਤੋਂ ਕੋਈ ਪਤੀ ਤੋਂ ਕੋਈ ਬੱਚਿਆਂ ਤੋਂ ਇਹਨੂੰ ਪਰਿਵਾਰਕ ਅਸੰਤੁਸ਼ਟੀ ਕਹਿੰਦੇ ਇਹ ਮਨੁੱਖ ਪਰਿਵਾਰਕ ਤਲ ਤੇ ਅਸੰਤੁਸ਼ਟ ਹੈ ਜੇ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ ਗੁਰਬਾਣੀ ਕਹਿੰਦੀ ਹੈ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੇ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਪਰਗ੍ਰਹਿਣ ਦੂਜੇ ਦਾ ਘਰ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਜਦ ਵਿਦ ਆਚਰਣ ਇਹ ਆਚਰਣ ਤੋਂ ਹੀਣਾ ਹੋਵੇਗਾ ਜੇ ਦੀ ਦ੍ਰਿਸ਼ਟੀ ਆਪਣੇ ਘਰ ਦੇ ਚ ਨਹੀਂ ਹੋਵੇ ਕਿਉਂ ਆਪਣੇ ਘਰ ਤੋਂ ਅਸੰਤੁਸ਼ਟ ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਇਹਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਕਰਦੇ। ਭਾਵੇਂ ਇਹ ਹੱਥ ਤੇ ਨਹੀਂ ਪਹੁੰਚ ਸਕਦੇ ਦ੍ਰਿਸ਼ਟੀ ਤੇ ਪਹੁੰਚਦੀ ਹੈ। ਭਾਵੇਂ ਦੇ ਪੈਰ ਨਾ ਪਹੁੰਚ ਸਕਣ ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ ਵਿਵਹਾਰਿਕ ਅਸੰਤੁਸ਼ਟੀ। ਜੈਸੀ ਪ੍ਰਾਪਲਬਦ ਹੈ, ਜੈਸੀ ਉਪਜੀਵਕਾ ਹੈ, ਜੋ ਕੁਝ ਮਿਲ ਰਿਹਾ ਹੈ, ਧਨ ਕਬੂਲ ਨਹੀਂ। ਠੇਕ ਨਹੀਂ। ਜੋ ਕੁਛ ਉਪਜੀਵ ਕਾ ਲਈ ਆ ਰਿਹਾ ਹੈ ਕਬੂਲ ਨਹੀਂ ਅਸੰਤੋਸ਼ ਉਹ ਐਸੇ ਮਨੁੱਖ ਦੀ ਦ੍ਰਿਸ਼ਟੀ ਚੁਕਿ ਆਪਣਾ ਧਨ ਸੰਪਤਾ ਦਾ ਉਤੇ ਅਸੰਤੋਸ਼ ਹੈ ਕਿ ਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ ਦੂਜਿਆਂ ਦੀ ਸੰਪਤਾ ਤੇ ਹੋਵੇ ਕਿਉਂਕਿ ਆਪਣੇ ਤੋਂ ਤੇ ਅਸੰਤੋਸ਼ ਦੁਨਿਆਈਸ਼ੇ ਡੰਗ ਨਾਲ ਜੀਉਂਦੀ ਹੈ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਜਦ ਬਿਦ ਆਚਰਣ ਇਹਦੇ ਆਚਰਣ ਤੇ ਇਹਦੇ ਹੱਥ ਤੇ ਅਜੇ ਆਚਰਣ ਤੋਂ ਹੀਣੇ ਨਹੀਂ ਨੇ ਇਹਦੀਆਂ ਨਜ਼ਰਾਂ ਆਚਰਣ ਤੋਂ ਹੀਣੀਆਂ ਇਹਦੇ ਪੈਰ ਤੇ ਅਜੇ ਆਚਰਣ ਹੇ ਨਹੀਂ ਪੈਰਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਬੇੜੀਆਂ ਨੇ ਹੱਥਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਹਤਕੜੀਆਂ ਨੇ ਤੇ ਨਜ਼ਰਾਂ ਵਾਸੇ ਨਾ ਕੋਈ ਹਤਕੜੀਆਂ ਨਾ ਬੇੜੀਆਂ ਉਹ ਇਹਦੀਆਂ ਨਜ਼ਰਾਂ ਦੂਜੇ ਦੇ ਗਲ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਣ ਅੱਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕਿਆ ਧਿਆਨ ਨਾਲ ਸੁਣ ਅੱਜ ਇਹ ਨਜ਼ਰਾਂ ਨੂੰ ਨਹੀਂ ਰੋਕ ਸਕਿਆ ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਇਹ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕਦੇ ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣ ਗਿਆ ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖਦੇ ਐਸਵਾਸੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾ ਕੇ ਬਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਹੀ ਰੋਕ ਲੈਂਦਾ ਨਹੀਂ ਦੂਜੇ ਦੇ ਘਰ ਵਿੱਚ ਨਹੀਂ ਜਾਣਾ ਨਹੀਂ ਜਾਣਾ ਇਸ ਘਰ ਮੇ ਹੈ ਸੋ ਜੋ ਤੂੰ ਡੋਂਡ ਖਾਇ ਅਵਰ ਕਿਸੇ ਕਹਿ ਮਤ ਹੀ ਨਹੀਂ ਮਹਾਰਾਜ ਕਹਿੰਦੇ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਇਹ ਨਹੀਂ ਆਖੇ ਜਿਹੜੇ ਆਪਣੇ ਹੱਥਾਂ ਨੂੰ ਹੱਥਾਂ ਨੂੰ ਤੇ ਬਫੇਰਿਆਂ ਨੇ ਰੋਕਿਆ ਸਾਰਿਆਂ ਨੇ ਰੋਕਿਆ ਕਿਉਂਕਿ ਹਤਕੜੀਆਂ ਨੇ ਪਹਿਰਾਂ ਨੂੰ ਤੇ ਸਾਰਿਆਂ ਨੇ ਰੋਕਿਆ ਬਫੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ ਜੇਲਾ ਨੇ ਕਾਨੂੰਨ ਹੈ ਸਜ਼ਾ ਹੈ ਮਹਾਰਾਜ ਕਹਿੰਦੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾਂ ਕੇਵਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਰੁਕ ਗਏ ਪ੍ਰਾਇ ਧਨ ਤੇ ਨਹੀਂ ਜਾਣਗੇ ਪ੍ਰਾਇ ਰੂਪ ਤੇ ਨਹੀਂ ਜਾਣਗੇ ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਹਦੇ ਪੈਰ ਤੇ ਆਪੇ ਹੀ ਰੁਕ ਗਏ ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕਿਆ ਔਰ ਖੁੱਲਾ ਛੱਡਿਆ ਹੋਇਆ ਜਿਸ ਦਿਨ ਮੌਕਾ ਮਿਲਿਆ ਹੱਥਾਂ ਨੂੰ ਬੰਨ੍ਹਣ ਨਹੀਂ ਪਾ ਸਕੇਗਾ ਇਹ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ। ਔਰ ਅਨਰਥ ਹੋ ਜਾਵੇਗਾ। ਨਜ਼ਰਾਂ ਨਾਲ ਪਿੱਤਾ ਆਪਣਾ ਅੰਤਿਸ਼ ਕਰਨ ਮੈਲਾ ਹੁੰਦਾ ਹੈ ਦੂਜੇ ਨੂੰ ਚੋਟ ਨਹੀਂ ਪਹੁੰਚਦੀ। ਪਰ ਇਹਦੇ ਹੱਥ ਪਹੁੰਚ ਗਏ ਨੇ ਇਹਦੇ ਪੈਰ ਪਹੁੰਚ ਗਏ ਨੇ ਦੂਜੇ ਨੂੰ ਚੋਟ ਪਹੁੰਚਦੀ। ਦੂਜੇ ਦਾ ਨੁਕਸਾਨ ਹੁੰਦਾ। ਇਸ ਵਾਸਤੇ ਕਾਨੂੰਨ ਹੈ ਹਥਕੜੀਆਂ ਨੇ ਬੇੜੀਆਂ ਨੇ ਪਰ ਨਜ਼ਰਾਂ ਪਹੁੰਚ ਗਈਆਂ ਨੇ ਇਹਦੇ ਨਾਲ ਦੂਜੇ ਨੂੰ ਹਾਨੇ ਨਹੀਂ ਪਹੁੰਚਦੀ ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਬयंਕਰ ਮਨ ਮੈਲਾਵਾਂ અત્યੰਤ ਮਨ ਮੈਲਾ ਹੋ ਜਾਂਦਾ ਮਹਾਰਾਜ ਕਹਿੰਦੇ ਜੋ ਸੰਤੁਸ਼ਟੀ ਹੈ ਜੋ ਸੰਤੋਖ ਹੈ ਮੇਰਾ ਬੇਤਾ ਮੈਨੂੰ ਹਰ ਜਗ੍ਹਾ ਤੇ ਅਨੰਦਿਤ ਰੱਖਦਾ ਸਤਿ ਭਾਈ ਕਰ ਇਹ ਵਿਸ਼ੇਖ ਉੱਚਾ ਆਚਰਣ ਸੇਲ ਤੇ ਸੰਜਮ ਇਹ ਮੇਰੇ ਬਰਾ ਨੇ ਮੇਰੇ ਨਾਲ ਛਿਪਤਾ ਜੀ ਕਹਿੰਦੇ ਨਾ ਪੁੱਤਰ ਨਾਲ ਇੱਕ ਤੇ ਤੇਰੀਆਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਈਆਂ ਜਿਵੇਂ ਕਬੀ ਸੰਤੋਖ ਸਿੰਘ ਜੀ ਲਿਖਦੇ ਨੇ ਪਰ ਇਹ ਦੱਸ ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਉਹਦੇ ਵਿੱਚ ਪਤਨੀ ਵੀ ਹੈ ਅਗਰ ਹੈ ਤੂੰ ਫਿਰ ਇਹ ਦਸ ਫੇਰੇ ਫਿਰ ਸਸਤੇ ਸੋਰਾ ਕੌਣ ਨੇ ਹੁਣ ਮਾਤਾ ਜੀ ਖੁੱਲ ਕੇ ਸਾਹਮਣੇ ਆ ਗਈਆਂ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਹਨ ਪਰ ਇਹ ਸ਼ਬਦ ਹੈ ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਿਖੀ ਹੈ ਜੋ ਗੌੜੀ ਰਾਗ ਦਾ ਦੂਸਰਾ ਸ਼ਬਦ ਮਹਾਰਾਜ ਕਹਿੰਦੇ ਨੇ ਸ਼ਰਮ ਸੁਰਤ ਦੋਹੇ ਸੱਸੂ ਰੁ ਭੈ ਕਰਣੇ ਕਾਮਣ ਕਰਮਨ ਲੈ ਸ਼ਰਮ ਮਿਹਨਤ ਨੂੰ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ ਸ਼ਰਮਦਾਨ ਮਿਹਨਤਦਾਨ ਕਰਨਾ ਸੇਵਾ ਜੋ ਮਿਹਨਤ ਮੁਸ਼ਕਲ ਗਾਲਣਾ ਹੈ ਇਹ ਮੇਰਾ ਸਾਰ ਹੈ ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ ਟਿਕਾਉ ਹੈ ਇਹ ਮੇਰੀ ਸਸ ਹੈ ਮਿਹਨਤ ਰੂਪੀ ਸੋਹਰਾ ਸੁਰਤ ਰੂਪੀ ਸਸ ਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਹਨੂੰ ਕਹਿੰਦੇ ਨੇ ਭਗਤੀ ਏ ਮੇਰੀ ਕਾਮਣੇ ਮੇਰੀ ਇਸਤਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਿਜ ਭਗਤੀ ਸੇਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿ ਚਰ ਵਸੀ ਪਿਤਾ ਕੇ ਸਾਥ ਵਿਚਰ ਕੰਤ ਬਹੁ ਫਿਰਤ ਉਦਾਸ ਕਰ ਸੇਵਾ ਸਤਪੁਰਖ ਮਨਾਇਆ ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਸਾਡੀ ਕਾਮਣ ਹੈ ਗੁਰੂ ਅਰਜਨ ਦੇ ਕਰਣੀ ਕਾਮਣ ਕਰਮਨ ਦੇ ਇਹ ਸਾਡੀ ਕਾਮਣ ਸ਼ਰਮ ਗਾਲਾਂ ਨੂੰ ਅੱਗੇ ਕੀਤਾ ਮਹਾਰਾਜ ਅਲਸਰ ਕਹਿੰਦੇ ਮੰਗਣ ਗਿਆ ਸੋ ਮਰ ਰਿਆ ਮੰਗਣ ਮੌਲ ਨਾ ਜਾ ਆਪਣੀ ਜ਼ਮੀਰ ਨੂੰ ਮਾਰੇ ਬਿਨਾਂ ਆਪਣੀ ਅਣਖ ਨੂੰ ਮਾਰੇ ਬਿਨਾਂ ਕੋਈ ਮੰਗ ਨਹੀਂ ਸਕਦਾ ਈਸ਼ਵਰ ਮਹਾਰਾਜ ਨੇ ਚੰਗਾ ਨਹੀਂ ਸਮਝਿਆ ਇਸ ਲਈ ਜਮਨੂਕ ਆਪਣੀ ਜ਼ਮੀਰ ਨੂੰ ਮਾਰਦਾ ਹੈ ਅਣਖ ਨੂੰ ਮਾਰਦਾ ਹੈ ਸਭ ਤੋਂ ਥੱਲੇ ਹੋ ਜਾਂਦਾ ਹੈ ਮੰਗਲ ਲੱਗਿਆ ਉਹਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ ਉਹਦੀ ਅਣਖ ਗੈਰਤ ਹਿੰਮਤ ਸਭ ਥੱਲੇ ਕੁਝ ਵੀ ਨਹੀਂ ਹੁੰਦਾ ਕੁਝ ਵੀ ਥੱਲੇ ਸਭ ਕੁਝ ਥੱਲੇ ਹੁੰਦਾ ਕੁਝ ਵੀ ਉੱਪਰ ਨਹੀਂ ਹੁੰਦਾ ਇਸ ਵਾਸਤੇ ਭਿਖਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਆਇਆ महात्मा वो थे स्वामी महावीर ने भिक्षु पैदा किए थे भिक्षा मांग के गुज़ारा करना है ये व्यक्तिगत धर्म है महात्मा बदल ही ठीक हो सके समोहक धर्म नहीं है अगर सारे भिक्षु बन जान तो फिर देगा कौन पहले ऐसा कौन देगा जे सारे भिक्षु बन जाए सारे सिख बन जान संसार का कोई नुकसान नहीं है अपनी किरत करो किरत करके खाओ कि जे सारे भिक्षु बन जान फिर देगा कौन सारे भूखे मरन ਕਿ ਜਾਰੇ ਸਾਰੇ ਹੀ ਗ੍ਰਸ ਦੇ त्यागी ਬਣ ਜਾਣ ਜਿਵੇਂ ਉਹਨਾਂ ਦਾ ਉਪਦੇਸ਼ ਹੈ ਮਹਾਵੀਰ ਦਾ ਤੇ ਆਤਮਾ ਬੁੱਧਾ ਛੋੜੋ ਗ੍ਰਸ ਸਾਰੇ ਗ੍ਰਸ ਦੇ त्यागी ਬਣ ਜਾਣ 200 ਸਾਲ ਬਾਅਦ ਜ਼ਮੀਨ ਦੇ ਉੱਤੇ ਇੱਕ ਮਨੁੱਖ ਵੀ ਨਹੀਂ ਹੋਵੇ ਗੱਲ ਖਤਮ ਮਨੁੱਖਾਂ ਤੋਂ ਜ਼ਮੀਨ ਤੇ ਖਾਲੀ ਹੋ ਜਾਏਗੀ ਪ੍ਰਕਿਰਤੀ ਇਸ ਤਰ੍ਹਾਂ ਨਹੀਂ ਚਾਹਦੀ ਇਹ ਪ੍ਰਾਕਿਰਤਿਕ ਧਰਮ ਨਹੀਂ ਵਿਅਕਤੀਗਤ ਧਰਮ ਹੋ ਸਕਦਾ ਹੈ ਕਿ ਸੇ ਇਕੱਲੇ ਇਨਸਾਨ ਲਈ ਠੀਕ ਹੈ ਸਮੂਹਕ ধর্ম ਨਹੀਂ ਇਹ ਸਾਰਿਆਂ ਦਾ ਨਹੀਂ ਇਸ ਨੂੰ ਮੈਂ ਅਕਸਰ ਅਰਜ਼ ਕਰਦਾ ਹਾਂ ਕਈ ਬੋਧੀਆਂ ਨੇ ਮੇਰੇ ਅੱਗੇ ਇਸ ਗੱਲ ਨੂੰ تسلیم ਵੀ ਕਰ ਲਏ ਮੈਂ ਕਹਾਂ ਸਪਸ਼ਟ ਕਰ ਸਕਦੇ ਹਾਂ ਅਗਰ ਕਿਤੇ ਤੁਹਾਡੇ ਮਾਂ-ਬਾਪ ਇੱਕ ਬਿਖਸ਼ੂ ਹੁੰਦੇ ਤੇ ਤੁਸੀਂ ਹੋ ਸਕਦੇ ਸੀ ਤੁਹਾਡਾ ਹੋਣਾ ਹੀ ਇਸ ਗੱਲ ਦਾ ਸਬੂਤ ਹੈ ਤੁਹਾਡੇ ਮਾਂ-ਬਾਪ ਗ੍ਰਸਤੀ ਸਨ ਤਾਂ ਤੁਸੀਂ ਤਾਂ ਤੁਸੀਂ ਬਿਖਸ਼ੂ ਬਣਿਆ ਹਣ ਸਾਰੇ ਬਿਖਸ਼ੂ ਬਣ ਜਾਣ ਤੇ ਦੇਗਾ ਕੌਣ ਸਾਰੇ ਤਿਆਗੀ ਬਣ ਜਾ ਤੇ ਸੰਸਾਰ ਤੇ ਠੱਪ ਹੋ ਜਾਏ ਕੁਦਰਤ ਨਹੀਂ ਚਾਹੁੰਦੀ ਪਰਮਾਤਮਾ ਨਹੀਂ ਚਾਹੁੰਦਾ ਕਿ ਪਰਮਾਤਮਾ ਦੇ ਨਿਯਮ ਤੋਂ ਉਲਟ ਜਿਹੜਾ ਧਰਮ ਹੈ ਉਹ ਬਹੁਤ ਦੇਰ ਤੱਕ ਚੱਲਦਾ ਨਹੀਂ ਚਲਾਇਆ ਨਹੀਂ ਜਾ ਸਕਦਾ ਇਹ ਵੀ ਮਤਲਬ ਹੈ ਉਹਨੂੰ ਕੋਈ ਟਾਵਾ ਟਾਵਾ ਧਾਰਨ ਕਰ ਸਕਦਾ ਸਾਰੇ ਨਹੀਂ ਅਗਰ ਬਹੁਤ ਧਰਮ ਦੇ ਪੈਰ ਹਿੰਦੁਸਤਾਨ ਤੋਂ ਖੜ ਗਏ ਤੇ ਉਸ ਦਾ ਇੱਕ ਕਾਰਨ ਇਹ ਵੀ